ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Robert t Kiyosaki ਦੁਆਰਾ ਲਿਖੀ ਕਿਤਾਬ Rich Dad Poor Dad. Financial ਬੁੱਧੀ ਦਾ ਮਤਲਬ ਹੈ ਜ਼ਿਆਦਾ ਵਿਕਲਪ ਹੋਣਾ। ਜੇਕਰ ਮੌਕੇ ਤੁਹਾਡੇ ਸਾਹਮਣੇ ਨਹੀਂ ਆ ਰਹੇ ਹਨ, ਤਾਂ ਤੁਸੀਂ ਆਪਣੀ ਆਰਥਿਕ ਸਥਿਤੀ ਨੂੰ ਸੁਧਾਰਨ ਵਾਸਤੇ ਕੀ ਕਰ ਸਕਦੇ ਹੋ? ਜੇਕਰ ਕੋਈ ਮੌਕਾ ਤੁਹਾਡੀ ਗੋਦੀ ਵਿੱਚ ਆ ਰਿਹਾ ਹੈ ਤਾਂ ਤੁਹਾਡੇ ਕੋਲ ਪੈਸਾ ਨਹੀਂ ਹੈ ਤੇ ਬੈਂਕ ਵਾਲੇ ਤੁਹਾਨੂੰ ਉਧਾਰ ਨਹੀਂ ਦੇ ਰਹੇ ਹਨ, ਤਾਂ ਤੁਸੀਂ ਉਸ ਮੌਕੇ ਦਾ ਫਾਇਦਾ ਕਿਵੇਂ ਉਠਾ ਸਕਦੇ ਹੋ? ਜੇਕਰ ਤੁਹਾਡਾ ਅੰਦਾਜ਼ਾ ਗਲਤ ਹੈ ਤੇ ਜੇਕਰ ਤੁਸੀਂ ਜਿਸ ਦੀ ਆਸ ਕਰਦੇ ਹੋ ਉਹ ਨਹੀਂ ਹੁੰਦਾ, ਤਾਂ ਤੁਸੀਂ ਕਿਵੇਂ ਇੱਕ ਨਿੰਬੂ ਨੂੰ ਲੱਖਾਂ 'ਚ ਬਦਲ ਸਕਦੇ ਹੋ? ਇਹੀ ਫਾਈਨੈਂਸ਼ੀਅਲ ਬੁੱਧੀ ਹੈ। ਕੀ ਹੁੰਦਾ ਹੈ ਇਸ ਨਾਲ ਸਾਡਾ ਜ਼ਿਆਦਾ ਵਾਸਤਾ ਨਹੀਂ ਹੈ, ਬਲਕਿ ਤੁਸੀਂ ਇੱਕ ਨਿੰਬੂ ਨੂੰ ਲੱਖਾਂ 'ਚ ਬਦਲਣ ਲਈ ਕਿੰਨੇ ਵੱਖ-ਵੱਖ ਤਰ੍ਹਾਂ ਦੇ ਆਰਥਿਕ ਸਮਾਧਾਨ ਲੱਭ ਸਕਦੇ ਹੋ। ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਪੈਸਿਆਂ ਦੀ ਸਮੱਸਿਆਵਾਂ ਨੂੰ ਸੁਲਝਾਉਣ 'ਚ ਕਿੰਨੇ ਰਚਨਾਤਮਕ ਹੋ। ਜ਼ਿਆਦਾਤਰ ਲੋਕ ਕੇਵਲ ਇੱਕ ਸਮਾਧਾਨ ਜਾਣਦੇ ਹਨ: ਕਰੜੀ ਮਿਹਨਤ ਕਰੋ, ਬਚਤ ਕਰੋ ਤੇ ਉਧਾਰ ਲਓ। ਤਾਂ ਤੁਹਾਨੂੰ ਆਪਣੀ ਫਾਈਨੈਂਸ਼ੀਅਲ ਬੁੱਧੀ ਕਿਉਂ ਵਧਾਉਣੀ ਚਾਹੀਦੀ ਹੈ? ਕਿਉਂਕਿ ਤੁਸੀਂ ਉਸ ਤਰ੍ਹਾਂ ਦੇ ਇਨਸਾਨ ਹੋਣਾ ਚਾਹੁੰਦੇ ਹੋ ਜਿਹੜਾ ਆਪਣੀ ਕਿਸਮਤ ਆਪ ਬਣਾਉਂਦਾ ਹੈ। ਤੁਸੀਂ ਜੋ ਹੁੰਦੇ ਹੋ, ਹੋਣ ਦਿੰਦੇ ਹੋ ਤੇ ਉਸ ਨੂੰ ਬਿਹਤਰ ਵਿੱਚ ਬਦਲਣ ਦੀ ਸਮਰੱਥਾ ਰੱਖਦੇ ਹੋ। ਬਹੁਤ ਘੱਟ ਲੋਕ ਇਹ ਸਮਝ ਪਾਉਂਦੇ ਹਨ ਕਿ ਕਿਸਮਤ ਵੀ ਅਸੀਂ ਬਣਾਉਂਦੇ ਹਾਂ, ਜਿਵੇਂ ਕਿ ਪੈਸਾ ਬਣਾਇਆ ਜਾਂਦਾ ਹੈ। ਜੇਕਰ ਤੁਸੀਂ ਜ਼ਿਆਦਾ ਨਸੀਬ ਵਾਲੇ ਬਣਨ ਤੇ ਜ਼ਿਆਦਾ ਪੈਸਾ ਬਣਾਉਣਾ ਚਾਹੁੰਦੇ ਹੋ, ਤਾਂ ਕਰੜੀ ਮਿਹਨਤ ਕਰਨ ਤੋਂ ਇਲਾਵਾ ਤੁਹਾਡੀ ਫਾਈਨੈਂਸ਼ੀਅਲ ਬੁੱਧੀ ਮਹੱਤਵਪੂਰਨ ਹੈ। ਜੇਕਰ ਤੁਸੀਂ ਉਸ ਆਦਮੀ ਵਾਂਗ ਹੋ ਜਿਹੜਾ ਕਿ ਸਹੀ ਚੀਜ਼ ਹੋਣ ਦਾ ਇੰਤਜ਼ਾਰ ਕਰਦਾ ਹੈ, ਤਾਂ ਸ਼ਾਇਦ ਤੁਹਾਨੂੰ ਬਹੁਤ ਲੰਮੇ ਸਮੇਂ ਤੱਕ ਇੰਤਜ਼ਾਰ ਕਰਨਾ ਪਵੇ। ਇਹ ਤਾਂ ਉਸੇ ਤਰ੍ਹਾਂ ਦੀ ਗੱਲ ਹੋ ਗਈ ਕਿ ਤੁਸੀਂ ਗੈਰੇਜ ਤੋਂ ਗੱਡੀ ਕੱਢਣ ਵੇਲੇ ਇਹ ਪੱਕਾ ਕਰ ਲੈਣਾ ਚਾਹੁੰਦੇ ਹੋ ਕਿ ਅਗਲੇ 5 ਮੀਲ ਤੱਕ ਦੀ ਸਾਰੀ ਸਟਰੀਟ ਲਾਈਟਾਂ ਹਰੀਆਂ ਹੀ ਹੋਣ। ਜਦੋਂ ਅਸੀਂ ਛੋਟੇ ਸੀ ਤਾਂ ਅਮੀਰ ਡੈਡੀ ਮਾਈਕ ਅਤੇ ਮੈਨੂੰ ਲਗਾਤਾਰ ਇਹ ਦੱਸਦੇ ਸਨ, ਪੈਸਾ ਅਸਲੀ ਨਹੀਂ ਹੈ। ਅਮੀਰ ਡੈਡੀ ਸਾਨੂੰ ਵਾਰ-ਵਾਰ ਇਹ ਯਾਦ ਦਿਲਾਇਆ ਕਰਦੇ ਸਨ ਕਿ ਜਦੋਂ ਅਸੀਂ ਪਲਾਸਟਰ ਆਫ ਪੈਰਿਸ ਨਾਲ ਸਿੱਕੇ ਢਾਲੇ ਸਨ ਤਾਂ ਅਸੀਂ ਪੈਸਿਆਂ ਦੇ ਰਾਜ ਦੇ ਸਭ ਤੋਂ ਨਜ਼ਦੀਕ ਆ ਗਏ ਸਾਂ, ਕਿਉਂਕਿ ਅਸੀਂ ਪੈਸਾ ਬਣਾ ਰਹੇ ਸੀ। ਗਰੀਬ ਅਤੇ ਮਿਡਲ ਕਲਾਸ ਪੈਸਿਆਂ ਲਈ ਕੰਮ ਕਰਦੇ ਹਨ। ਉਹਨਾਂ ਦਾ ਕਹਿਣਾ ਸੀ, ਅਮੀਰ ਲੋਕ ਪੈਸੇ ਬਣਾਉਂਦੇ ਹਨ। ਤੁਸੀਂ ਧਨ ਨੂੰ ਜਿੰਨਾ ਅਸਲੀ ਸਮਝੋਗੇ, ਤੁਸੀਂ ਉਸ ਲਈ ਉਨੀ ਜ਼ਿਆਦਾ ਮਿਹਨਤ ਕਰੋਗੇ। ਜੇਕਰ ਤੁਸੀਂ ਇਸ ਵਿਚਾਰ ਨੂੰ ਮਨ ਵਿੱਚ ਉਤਾਰ ਲਿਆ ਕਿ ਪੈਸਾ ਅਸਲ ਚੀਜ਼ ਨਹੀਂ ਹੈ, ਤਾਂ ਤੁਸੀਂ ਜ਼ਿਆਦਾ ਤੇਜ਼ੀ ਨਾਲ ਅਮੀਰ ਬਣ ਸਕਦੇ ਹੋ। ਜੇਕਰ ਪੈਸਾ ਅਸਲੀ ਚੀਜ਼ ਨਹੀਂ ਹੈ, ਤਾਂ ਫਿਰ ਇਹ ਕੀ ਹੈ? ਮਾਈਕ ਅਤੇ ਮੈਂ ਉਹਨਾਂ ਤੋਂ ਇਹ ਸਵਾਲ ਪੁੱਛਦੇ ਸਾਂ। ਪੈਸਾ ਉਹ ਹੈ ਜਿਸ ਦੇ ਬਾਰੇ ਅਸੀਂ ਸਹਿਮਤ ਹੋ ਜਾਈਏ, ਅਮੀਰ ਡੈਡੀ ਇੰਨਾ ਹੀ ਜਵਾਬ ਦਿੰਦੇ ਸਨ।
ਸਾਡੇ ਕੋਲ ਜਿਹੜੀ ਇਕਲੌਤੀ ਸਭ ਤੋਂ ਜ਼ਿਆਦਾ ਬਲਸ਼ਾਲੀ ਪੂੰਜੀ ਹੈ, ਉਹ ਹੈ ਸਾਡਾ ਦਿਮਾਗ। ਜੇਕਰ ਇਸ ਨੂੰ ਚੰਗੀ ਤਰ੍ਹਾਂ ਟ੍ਰੇਨਡ ਕਰ ਦਿੱਤਾ ਜਾਵੇ ਤਾਂ ਇਹ ਇੱਕ ਪਲ ਅੰਦਰ ਢੇਰ ਸਾਰੀ ਦੌਲਤ ਬਣਾ ਸਕਦਾ ਹੈ। ਇੰਨੀ ਦੌਲਤ ਜਿਹੜੀ 300 ਸਾਲ ਪਹਿਲਾਂ ਦੇ ਰਾਜਿਆਂ ਤੇ ਰਾਣੀਆਂ ਨੇ ਸੁਪਨੇ 'ਚ ਵੀ ਨਹੀਂ ਦੇਖੀ ਹੋਵੇਗੀ। ਇੱਕ ਅਨਟ੍ਰੇਨਡ ਵਿਅਕਤੀ ਬਹੁਤ ਜ਼ਿਆਦਾ ਗਰੀਬੀ ਵੀ ਬਣਾ ਸਕਦਾ ਹੈ, ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਣ ਕਾਰਨ ਕਈ ਪੀੜ੍ਹੀਆਂ ਤੱਕ ਬਣੀ ਰਹਿ ਸਕਦੀ ਹੈ। ਸੂਚਨਾ ਦੇ ਇਸ ਯੁੱਗ 'ਚ ਪੈਸਾ ਮਿੰਟਾਂ ਵਿੱਚ ਬਣ ਜਾਂਦਾ ਹੈ। ਕੁਝ ਲੋਕ ਤਾਂ ਜ਼ੀਰੋ ਤੋਂ ਸ਼ੁਰੂ ਕਰਕੇ ਬੜੇ ਹੈਰਾਨੀਜਨਕ ਢੰਗ ਨਾਲ ਅਮੀਰ ਹੋ ਜਾਂਦੇ ਹਨ ਤੇ ਇਸ ਦੇ ਲਈ ਉਹ ਕੇਵਲ ਕੁਝ ਵਿਚਾਰਾਂ ਤੇ ਐਗਰੀਮੈਂਟਸ ਦਾ ਸਹਾਰਾ ਲੈਂਦੇ ਹਨ। ਤੁਹਾਨੂੰ ਇਹ ਗੱਲ ਉਹ ਲੋਕ ਆਸਾਨੀ ਨਾਲ ਦੱਸ ਸਕਦੇ ਹਨ ਜਿਹੜੇ ਸਟਾਕ ਮਾਰਕੀਟ 'ਚ ਟ੍ਰੇਡਿੰਗ ਜਾਂ ਦੂਜੇ ਨਿਵੇਸ਼ ਕਰਦੇ ਹਨ, ਕਿਉਂਕਿ ਉੱਥੇ ਆਮ ਕਰਕੇ ਇਸ ਤਰ੍ਹਾਂ ਹੁੰਦਾ ਰਹਿੰਦਾ ਹੈ। ਕੁਝ ਨਹੀਂ ਤੋਂ ਇੱਕਦਮ ਕਰੋੜਾਂ ਬਣਾਏ ਜਾ ਸਕਦੇ ਹਨ ਤੇ ਕੁਝ ਨਹੀਂ ਤੇ ਮੇਰਾ ਮਤਲਬ ਹੈ ਬਿਨਾਂ ਪੈਸਿਆਂ ਦੇ ਲੈਣ ਦੇਣ ਕੀਤੇ। ਇਹ ਐਗਰੀਮੈਂਟਸ ਰਾਹੀਂ ਕੀਤਾ ਜਾਂਦਾ ਹੈ। ਟ੍ਰੇਡਿੰਗ ਪਿੱਟ 'ਚ ਹੱਥ ਦੇ ਇੱਕ ਇਸ਼ਾਰੇ ਨਾਲ ਟੋਰਾਂਟੋ ਦੇ ਗ੍ਰਾਹਕ ਦੇ ਆਦੇਸ਼ ਉੱਤੇ ਲਿਸਬਨ ਦੇ ਟਰੇਡਰ ਦੀ ਸਕਰੀਨ ਉੱਤੇ ਬੱਤੀ ਜਲਦੀ ਹੈ ਅਤੇ ਸ਼ੇਅਰ ਇੱਕ ਸੈਕਿੰਡ 'ਚ ਟੋਰਾਂਟੋ ਪੁੱਜ ਜਾਂਦੇ ਹਨ। ਇੱਕ ਮਿੰਟ ਬਾਅਦ ਸ਼ੇਅਰ ਵੇਚਣ ਦਾ ਆਦੇਸ਼ ਦਿੱਤਾ ਜਾਂਦਾ ਹੈ ਤੇ ਇੱਕ ਪਲ 'ਚ ਉਹ ਵਿਕ ਜਾਂਦੇ ਹਨ। ਇਸ ਪੂਰੇ ਮਾਮਲੇ 'ਚ ਪੈਸਿਆਂ ਦਾ ਲੈਣ ਦੇਣ ਨਹੀਂ ਸੀ ਹੋਇਆ, ਐਗਰੀਮੈਂਟਾਂ ਦਾ ਹੋਇਆ ਸੀ। ਤਾਂ ਆਪਣੀ ਫਾਈਨੈਂਸ਼ੀਅਲ ਪ੍ਰਤਿਭਾ ਕਿਉਂ ਵਿਕਸਿਤ ਕਰੀਏ? ਇਸ ਦਾ ਜਵਾਬ ਕੇਵਲ ਤੁਸੀਂ ਹੀ ਦੇ ਸਕਦੇ ਹੋ। ਮੈਂ ਤੁਹਾਨੂੰ ਦੱਸ ਸਕਦਾ ਹਾਂ ਕਿ ਮੈਂ ਕਿਉਂ ਇਸ ਨੂੰ ਵਿਕਸਿਤ ਕਰ ਰਿਹਾ ਹਾਂ। ਮੈਂ ਇੰਜ ਇਸ ਲਈ ਕਰਦਾ ਹਾਂ ਕਿਉਂਕਿ ਮੈਂ ਤੇਜ਼ੀ ਨਾਲ ਧਨ ਕਮਾਉਣਾ ਚਾਹੁੰਦਾ ਹਾਂ। ਇਸ ਲਈ ਨਹੀਂ ਕਿ ਮੈਨੂੰ ਇਸ ਦੀ ਲੋੜ ਹੈ, ਬਲਕਿ ਇਸ ਵਾਸਤੇ ਕਿਉਂਕਿ ਮੈਂ ਇੰਜ ਕਰਨਾ ਚਾਹੁੰਦਾ ਹਾਂ। ਇਹ ਸਿੱਖਣ ਦੀ ਇੱਕ ਦਿਲਚਸਪ ਪ੍ਰਕਿਰਿਆ ਹੈ। ਮੈਂ ਆਪਣਾ ਫਾਈਨੈਂਸ਼ੀਅਲ IQ ਇਸ ਵਾਸਤੇ ਵਿਕਸਿਤ ਕਰਦਾ ਹਾਂ ਕਿਉਂਕਿ ਮੈਂ ਦੁਨੀਆ ਦੇ ਸਭ ਤੋਂ ਜ਼ਿਆਦਾ ਤੇਜ਼ ਤੇ ਵੱਡੇ ਖੇਡ 'ਚ ਹਿੱਸਾ ਲੈਣਾ ਚਾਹੁੰਦਾ ਹਾਂ ਅਤੇ ਆਪਣੇ ਛੋਟੇ ਤਰੀਕਿਆਂ ਤੋਂ ਮੈਂ ਮਾਨਵਤਾ ਦੇ ਅਦਭੁਤ ਵਿਕਾਸ ਦਾ ਹਿੱਸਾ ਬਣਨਾ ਚਾਹੁੰਦਾ ਹਾਂ। ਇੱਕ ਇਹੋ ਜਿਹੇ ਯੁੱਗ ਦਾ ਜਿੱਥੇ ਇਨਸਾਨ ਖਾਲਿਸ ਤੌਰ 'ਤੇ ਕੇਵਲ ਆਪਣੇ ਦਿਮਾਗ ਨਾਲ ਕੰਮ ਕਰਦੇ ਹਨ, ਸਰੀਰ ਤੋਂ ਨਹੀਂ। ਇਸ ਦੇ ਇਲਾਵਾ ਇੱਥੇ ਜ਼ਿਆਦਾ ਰੋਮਾਂਚ ਹੈ, ਪੈਸਾ ਹੈ, ਡਰ ਅਤੇ ਆਨੰਦ ਹੈ। ਇਸ ਲਈ ਮੈਂ ਆਪਣੀ ਫਾਈਨੈਂਸ਼ੀਅਲ ਬੁੱਧੀ ਦਾ ਨਿਵੇਸ਼ ਕਰਦਾ ਹਾਂ ਤੇ ਆਪਣੀ ਸਭ ਤੋਂ ਸ਼ਕਤੀਸ਼ਾਲੀ ਸੰਪਤੀ ਨੂੰ ਵਿਕਸਿਤ ਕਰਦਾ ਹਾਂ। ਮੈਂ ਹਿੰਮਤ ਨਾਲ ਅੱਗੇ ਵਧਣ ਵਾਲੇ ਲੋਕਾਂ ਦੇ ਨਾਲ ਹੋਣਾ ਚਾਹੁੰਦਾ ਹਾਂ। ਮੈਂ ਪਿੱਛੇ ਰਹਿ ਜਾਣ ਵਾਲੇ ਲੋਕਾਂ ਨਾਲ ਨਹੀਂ ਹੋਣਾ ਚਾਹੁੰਦਾ। ਮੈਂ ਪੈਸੇ ਬਣਾਉਣ ਦਾ ਇੱਕ ਸੌਖਾ ਜਿਹਾ ਉਦਾਹਰਨ ਦੇਣਾ ਚਾਹੁੰਦਾ ਹਾਂ। 1990 ਦੇ ਦਹਾਕੇ ਦੀ ਸ਼ੁਰੂਆਤ 'ਚ ਫਿਨਿਕਸ ਦੀ ਅਰਥ ਵਿਵਸਥਾ ਬੜੀ ਮਾੜੀ ਸੀ। ਮੈਂ Good Morning America TV serial ਦੇਖ ਰਿਹਾ ਸੀ ਜਦੋਂ ਇੱਕ ਫਾਈਨੈਂਸ਼ੀਅਲ ਪਲਾਨਰ ਆਇਆ ਤੇ ਉਸਨੇ ਬੜੀ ਨਿਰਾਸ਼ਾਵਾਦੀ ਭਵਿੱਖਬਾਣੀਆਂ ਕਰਨੀਆਂ ਆਰੰਭੀਆਂ। ਉਸ ਦੀ ਸਲਾਹ ਸੀ, ਪੈਸੇ ਬਚਾਓ, ਹਰ ਮਹੀਨੇ $100 ਬਚਾਓ ਤੇ 40 ਸਾਲਾਂ 'ਚ ਤੁਸੀਂ ਵੀ ਕਰੋੜਪਤੀ ਬਣ ਸਕਦੇ ਹੋ।
ਖੈਰ, ਹਰ ਮਹੀਨੇ ਇੱਕ ਨਿਸ਼ਚਿਤ ਰਕਮ ਬਚਾਉਣਾ ਵੀ ਇੱਕ ਚੰਗਾ ਵਿਚਾਰ ਹੈ। ਇਹ ਇੱਕ ਵਿਕਲਪ ਹੈ, ਇੱਕ ਇਹੋ ਜਿਹਾ ਵਿਕਲਪ ਜਿਸ ਨੂੰ ਬੜੇ ਲੋਕ ਮੰਨ ਲੈਣਗੇ। ਸਮੱਸਿਆ ਇਹ ਹੈ ਕਿ ਇਸ ਤਰ੍ਹਾਂ ਕਰਨ ਨਾਲ ਆਦਮੀ ਇਹ ਨਹੀਂ ਜਾਣ ਪਾਉਂਦਾ ਕਿ ਉਸ ਦੇ ਆਲੇ-ਦੁਆਲੇ ਕੀ ਹੋ ਰਿਹਾ ਹੈ। ਉਹ ਆਪਣੇ ਪੈਸੇ 'ਚ ਜ਼ਿਆਦਾ ਮਹੱਤਵਪੂਰਨ ਵਾਧੇ ਦੇ ਵੱਡੇ ਮੌਕਿਆਂ ਦਾ ਫਾਇਦਾ ਨਹੀਂ ਚੁੱਕ ਪਾਉਂਦਾ। ਦੁਨੀਆ ਉਸ ਦੇ ਕੋਲੋਂ ਲੰਘ ਕੇ ਅੱਗੇ ਵਧ ਜਾਂਦੀ ਹੈ। ਜਿਵੇਂ ਮੈਂ ਕਿਹਾ, ਅਰਥ ਵਿਵਸਥਾ ਉਸ ਸਮੇਂ ਬੜੇ ਬੁਰੇ ਦੌਰ 'ਚ ਸੀ। ਨਿਵੇਸ਼ਕਾਂ ਲਈ ਇਹ ਇੱਕ ਆਦਰਸ਼ਕ ਬਾਜ਼ਾਰ ਦੀ ਸਥਿਤੀ ਸੀ। ਮੇਰਾ ਕਾਫੀ ਪੈਸਾ ਉਸ ਸਮੇਂ ਸਟਾਕ ਮਾਰਕੀਟ ਤੇ ਅਪਾਰਟਮੈਂਟ ਹਾਊਸਜ਼ 'ਚ ਫਸਿਆ ਹੋਇਆ ਸੀ। ਮੇਰੇ ਕੋਲ ਨਕਦ ਪੈਸੇ ਨਹੀਂ ਸਨ। ਕਿਉਂਕਿ ਹਰ ਕੋਈ ਵੇਚ ਰਿਹਾ ਸੀ, ਇਸ ਲਈ ਮੈਂ ਖਰੀਦ ਰਿਹਾ ਸੀ। ਮੈਂ ਪੈਸੇ ਬਚਾ ਨਹੀਂ ਸੀ ਰਿਹਾ, ਮੈਂ ਨਿਵੇਸ਼ ਕਰ ਰਿਹਾ ਸੀ। ਮੇਰੀ ਪਤਨੀ ਤੇ ਮੇਰੇ ਕੋਲ 10 ਲੱਖ ਡਾਲਰ ਤੋਂ ਜ਼ਿਆਦਾ ਨਕਦ ਸਨ, ਜਿਹੜੇ ਤੇਜ਼ੀ ਨਾਲ ਵਧਦੇ ਬਾਜ਼ਾਰ 'ਚ ਕੰਮ ਕਰ ਰਹੇ ਸਨ। ਨਿਵੇਸ਼ ਕਰਨ ਲਈ ਇਹ ਸਭ ਤੋਂ ਵਧੀਆ ਮੌਕਾ ਸੀ। ਅਰਥ ਵਿਵਸਥਾ ਡਰਾਉਣੀ ਸੀ। ਮੈਂ ਬਹੁਤ ਛੋਟੇ-ਛੋਟੇ ਨਿਵੇਸ਼ਕਾਂ ਦਾ ਤਾਂ ਵਰਣਨ ਨਹੀਂ ਕਰ ਸਕਦਾ, ਪਰ ਕਈ ਵੱਡੀਆਂ ਗੱਲਾਂ ਜ਼ਰੂਰ ਦੱਸਣਾ ਚਾਹਾਂਗਾ। ਉਹ ਘਰ ਜਿਨ੍ਹਾਂ ਦੀ ਕੀਮਤ ਕਦੇ 1 ਲੱਖ ਡਾਲਰ ਹੋਇਆ ਕਰਦੀ ਸੀ, ਹੁਣ $75,000 ਦੀ ਹੋ ਗਈ ਸੀ। ਪਰ ਸਥਾਨਕ ਰੀਅਲ ਅਸਟੇਟ ਆਫਿਸ 'ਚ ਖਰੀਦਦਾਰੀ ਕਰਨ ਦੀ ਬਜਾਏ ਮੈਂ ਦੀਵਾਲੀਆ ਵਕੀਲ ਦੇ ਆਫਿਸ ਜਾਂ ਅਦਾਲਤ ਦੀ ਪੌੜੀਆਂ ਉੱਤੇ ਖਰੀਦਦਾਰੀ ਕਰਨੀ ਸ਼ੁਰੂ ਕਰ ਦਿੱਤੀ। ਇਹਨਾਂ ਥਾਵਾਂ 'ਤੇ $75,000 ਦਾ ਘਰ $20,000 ਜਾਂ ਇਸ ਤੋਂ ਵੀ ਘੱਟ ਕੀਮਤ 'ਚ ਖਰੀਦਿਆ ਜਾ ਸਕਦਾ ਸੀ। ਮੈਂ ਆਪਣੇ ਮਿੱਤਰ ਤੋਂ $2,000 ਦਾ ਲੋਨ ਲਿਆ। 90 ਦਿਨਾਂ ਦੇ ਇਸ ਲੋਨ ਉੱਤੇ ਵਿਆਜ $200 ਸੀ। ਮੈਂ ਵਕੀਲ ਨੂੰ ਕੈਸ਼ੀਅਰ ਦਾ ਚੈੱਕ ਦੇ ਦਿੱਤਾ। ਜਦੋਂ ਐਗਰੀਮੈਂਟ ਦੀ ਕਾਰਵਾਈ ਚੱਲ ਰਹੀ ਸੀ, ਤਦੋਂ ਮੈਂ ਅਖਬਾਰ 'ਚ ਇਸ਼ਤਿਹਾਰ ਦਿੱਤਾ ਕਿ $75,000 ਦਾ ਘਰ ਕੇਵਲ 60,000 'ਚ ਵਿਕਾਊ ਹੈ ਤੇ ਕਿਸੇ ਡਾਊਨ ਪੇਮੈਂਟ ਦੀ ਲੋੜ ਵੀ ਨਹੀਂ ਹੈ। ਮੇਰਾ ਫੋਨ ਇੱਕਦਮ ਵਿਅਸਤ ਹੋ ਗਿਆ ਤੇ ਲਗਾਤਾਰ ਵੱਜਣ ਲੱਗਾ। ਸੰਭਾਵਿਤ ਖਰੀਦਦਾਰਾਂ ਨੂੰ ਛਾਂਟਿਆ ਗਿਆ ਤੇ ਇੱਕ ਵਾਰ ਮਕਾਨ ਕਾਨੂੰਨੀ ਤੌਰ ਉੱਤੇ ਮੇਰੇ ਨਾਂ 'ਤੇ ਹੋ ਗਿਆ, ਤਾਂ ਸਾਰੇ ਸੰਭਾਵਿਤ ਖਰੀਦਦਾਰਾਂ ਨੂੰ ਘਰ ਦੇਖਣ ਦੀ ਇਜਾਜ਼ਤ ਦੇ ਦਿੱਤੀ ਗਈ। ਅਤਿਅੰਤ ਰੋਮਾਂਚਕਾਰੀ ਘਟਨਾਕ੍ਰਮ ਦੇ ਵਿਚਕਾਰ ਘਰ ਕੁਝ ਹੀ ਮਿੰਟਾਂ 'ਚ ਵਿਕ ਗਿਆ। ਮੈਂ $2,500 ਦੀ ਪ੍ਰੋਸੈਸਿੰਗ ਫੀਸ ਮੰਗੀ, ਜਿਹੜੀ ਉਹਨਾਂ ਨੇ ਖੁਸ਼ੀ-ਖੁਸ਼ੀ ਸਵੀਕਾਰ ਤੇ ਇਸ ਦੇ ਬਾਅਦ ਕਾਨੂੰਨੀ ਨਾਮ ਬਦਲਣ ਦੀ ਕਾਰਵਾਈ ਸ਼ੁਰੂ ਹੋ ਗਈ।
ਮੈਂ ਆਪਣੇ ਮਿੱਤਰ ਦੇ $2000 ਦੇ ਕਰਜ਼ 'ਚ $200 ਵਿਆਜ ਦੇ ਮਿਲਾ ਕੇ ਉਸ ਨੂੰ ਦੇ ਦਿੱਤੇ। ਉਹ ਖੁਸ਼ ਸੀ। ਘਰ ਖਰੀਦਣ ਵਾਲਾ ਖੁਸ਼ ਸੀ, ਵਕੀਲ ਵੀ ਖੁਸ਼ ਸੀ ਅਤੇ ਮੈਂ ਵੀ। ਮੈਂ $20,000 'ਚ ਖਰੀਦੇ ਗਏ ਮਕਾਨ ਨੂੰ $60,000 'ਚ ਵੇਚ ਦਿੱਤਾ। ਮੇਰੇ ਕੋਲ ਖਰੀਦਦਾਰ ਦਾ ਮੁਖਤਿਆਰਨਾਮਾ ਭਾਵ ਅਟਾਰਨੀ ਵੀ ਸੀ, ਜਿਸ ਨੇ ਮੇਰੀ ਸੰਪਤੀ ਵਾਲੇ ਕਾਲਮ 'ਚ $40,000 ਜਮ੍ਹਾਂ ਕਰ ਦਿੱਤੇ। ਇਸ ਪੂਰੀ ਕਾਰਵਾਈ ਵਿੱਚ ਕੁੱਲ 5 ਘੰਟੇ ਲੱਗੇ ਸਨ। ਤਾਂ ਹੁਣ ਜਦੋਂ ਕਿ ਤੁਹਾਡੇ 'ਚ ਪੈਸੇ ਦੀ ਸਮਝ ਆ ਚੁੱਕੀ ਹੈ ਤੇ ਤੁਸੀਂ ਅੰਕਾਂ ਨੂੰ ਪੜ੍ਹ ਸਕਦੇ ਹੋ, ਮੈਂ ਤੁਹਾਨੂੰ ਦਿਖਾਵਾਂਗਾ ਕਿ ਇਹ ਕਿਸ ਤਰ੍ਹਾਂ ਪੈਸੇ ਦੀ ਕਾਢ ਕੱਢਣ ਦੀ ਮਿਸਾਲ ਹੈ। ਸੰਪਤੀ ਵਾਲੇ ਕਾਲਮ ਵਿੱਚ $40,000 ਬਣਦੇ ਹਨ। ਬਿਨਾਂ ਟੈਕਸ ਭਰੇ ਪੈਸਿਆਂ ਦੀ ਕਾਢ ਕਿਵੇਂ ਕੀਤੀ ਜਾਂਦੀ ਹੈ? 10% ਵਿਆਜ ਉੱਤੇ ਤੁਸੀਂ $4,000 ਹਰੇਕ ਸਾਲ ਦੇ ਕੈਸ਼ ਫਲੋ ਨੂੰ ਪੱਕਾ ਕਰ ਲਿਆ ਹੈ। ਉੱਪਰ ਇੱਕ ਬਾਕਸ ਬਣਿਆ ਹੈ, ਜਿਸ ਵਿੱਚ ਦੋ ਖਾਨੇ ਬਣਾਏ ਗਏ ਹਨ। ਉੱਪਰ ਵਾਲੇ ਵਿੱਚ ਆਮਦਨ ਲਿਖਿਆ ਹੈ, ਨੀਚੇ ਵਾਲੇ ਵਿੱਚ ਖਰਚ ਅਤੇ ਟੈਕਸ। ਉਸ ਦੇ ਨੀਚੇ ਇੱਕ ਹੋਰ ਬਾਕਸ ਬਣਿਆ ਹੈ, ਜਿਸ ਵਿੱਚ ਦੋ ਕਾਲਮ ਹਨ। ਇੱਕ ਵਿੱਚ ਸੰਪਤੀ ਲਿਖਿਆ ਹੈ 40,000, IOU note, total 19,000। ਦੂਸਰੇ ਖਾਨੇ ਵਿੱਚ ਦੇਣਦਾਰੀ 20,000। ਮੰਦੀ ਦੇ ਬਾਜ਼ਾਰ 'ਚ ਆਪਣੇ ਖਾਲੀ ਸਮੇਂ ਅੰਦਰ ਮੈਂ ਅਤੇ ਮੇਰੀ ਪਤਨੀ ਨੇ ਇਸ ਤਰ੍ਹਾਂ ਦੇ 6 ਸੌਦੇ ਨਿਪਟਾਏ, ਜਦੋਂ ਕਿ ਸਾਡਾ ਜ਼ਿਆਦਾਤਰ ਪੈਸਾ ਵੱਡੀਆਂ ਪ੍ਰਾਪਰਟੀਆਂ ਅਤੇ ਸਟਾਕ ਮਾਰਕੀਟ ਵਿੱਚ ਫਸਿਆ ਹੋਇਆ ਸੀ। ਅਸੀਂ ਖਰੀਦਣ ਤੇ ਵੇਚਣ ਦੇ ਸੌਦਿਆਂ 'ਚ ਆਪਣੀ ਸੰਪਤੀ ਵਾਲੇ ਕਾਲਮ ਅੰਦਰ $1,90,000 ਤੋਂ ਜ਼ਿਆਦਾ 10% ਵਿਆਜ ਦੇ ਪ੍ਰਨੋਟ ਨਾਲ ਬਣਾਉਣ 'ਚ ਸਫਲ ਹੋ ਗਏ ਸੀ। ਇਸ ਤਰ੍ਹਾਂ ਹਰ ਸਾਲ ਦੀ ਅੰਦਾਜ਼ਨ ਆਮਦਨ $19,000 ਹੋ ਗਈ ਅਤੇ ਇਸ ਦਾ ਜ਼ਿਆਦਾਤਰ ਹਿੱਸਾ ਸਾਡੇ ਪ੍ਰਾਈਵੇਟ ਕਾਰਪੋਰੇਸ਼ਨ ਦੁਆਰਾ ਸੁਰੱਖਿਅਤ ਸੀ। ਇਸ $19,000 ਸਾਲਾਨਾ ਦਾ ਵੱਡਾ ਹਿੱਸਾ ਸਾਡੀ ਕੰਪਨੀ ਦੀਆਂ ਕਾਰਾਂ, ਪੈਟਰੋਲ, ਟ੍ਰਿਪਸ, ਬੀਮੇ, ਗ੍ਰਾਹਕਾਂ ਨਾਲ ਡਿਨਰ ਆਦਿ ਚੀਜ਼ਾਂ 'ਤੇ ਖਰਚ ਹੋ ਸਕਦਾ ਸੀ। ਜਦੋਂ ਤੱਕ ਸਰਕਾਰ ਨੂੰ ਉਸ ਆਮਦਨ ਉੱਤੇ ਟੈਕਸ ਲਗਾਉਣ ਦਾ ਮੌਕਾ ਮਿਲਦਾ, ਤਦੋਂ ਤੱਕ ਇਹ ਕਾਨੂੰਨੀ ਤੌਰ 'ਤੇ ਖਰਚ ਹੋ ਚੁੱਕਿਆ ਸੀ। ਆਪਣੀ ਫਾਈਨੈਂਸ਼ੀਅਲ ਬੁੱਧੀ ਦੇ ਇਸਤੇਮਾਲ ਨਾਲ ਪੈਸਾ ਕਿਸ ਤਰ੍ਹਾਂ ਲੱਭਿਆ, ਬਣਾਇਆ ਜਾਂ ਸੁਰੱਖਿਅਤ ਕੀਤਾ ਜਾ ਸਕਦਾ ਹੈ, ਇਹ ਇਸ ਦਾ ਇੱਕ ਸੌਖਾ ਉਦਾਹਰਨ ਹੈ। ਬਚਤ। ਤੁਹਾਨੂੰ $40,000 ਬਣਾਉਣ ਲਈ ਕਿਤਨਾ ਸਮਾਂ ਲੱਗੇਗਾ ਅਤੇ 50% ਟੈਕਸ ਦੇ ਹਿਸਾਬ ਨਾਲ ਕਿਤਨਾ ਟੈਕਸ ਭਰਨਾ ਪਵੇਗਾ? ਉੱਪਰ।
ਇੱਕ ਬਾਕਸ ਬਣਿਆ ਹੈ ਜਿਸ ਵਿੱਚ ਦੋ ਖਾਨੇ ਬਣਾਏ ਗਏ ਹਨ। ਉੱਪਰ ਵਾਲੇ ਖਾਨੇ ਵਿੱਚ ਆਮਦਨ ਲਿਖਿਆ ਹੈ, ਨੀਚੇ ਵਾਲੇ ਵਿੱਚ ਖਰਚ ਅਤੇ ਟੈਕਸ। ਉਸ ਦੇ ਨੀਚੇ ਇੱਕ ਹੋਰ ਬਾਕਸ ਬਣਿਆ ਹੈ ਜਿਸ ਵਿੱਚ ਦੋ ਖਾਨੇ ਹਨ। ਪਹਿਲੇ ਖਾਨੇ ਵਿੱਚ ਸੰਪਤੀ ਅਤੇ ਬਚਤ ਲਿਖਿਆ ਹੈ, ਦੂਸਰੇ ਖਾਨੇ ਵਿੱਚ ਦੇਣਦਾਰੀ। ਉੱਪਰੋਂ ਆਮਦਨ ਵਾਲੇ ਖਾਨੇ ਵਿੱਚੋਂ ਦੀ ਇੱਕ ਲਾਈਨ ਖਰਚ ਅਤੇ ਟੈਕਸ ਦੇ ਵਿੱਚ ਦੀ ਨਿਕਲਦੇ ਹੋਏ ਸੰਪਤੀ ਅਤੇ ਬਚਤ ਵਾਲੇ ਖਾਨੇ ਵਿੱਚ ਆਉਂਦੀ ਹੈ, ਜਿਸ ਦਾ ਮਤਲਬ ਹੈ ਜੋ ਤੁਹਾਨੂੰ ਆਮਦਨ ਹੁੰਦੀ ਹੈ ਉਹ ਖਰਚ ਅਤੇ ਟੈਕਸ ਦੇਣ ਤੋਂ ਬਾਅਦ ਤੁਹਾਡੇ ਸੰਪਤੀ ਵਾਲੇ ਖਾਨੇ ਵਿੱਚ ਆ ਕੇ ਐਸੈਟ ਬਣ ਜਾਂਦੀ ਹੈ। ਆਪਣੇ ਆਪ ਨੂੰ ਪੁੱਛੋ ਕਿ $190,000 ਬਚਾਉਣ ਵਾਸਤੇ ਤੁਹਾਨੂੰ ਕਿਤਨਾ ਸਮਾਂ ਲੱਗੇਗਾ? ਕੀ ਬੈਂਕ ਤੁਹਾਡੇ ਪੈਸਿਆਂ ਤੋਂ 10% ਵਿਆਜ ਦੇਵੇਗੀ? ਅਤੇ ਪ੍ਰਨੋਟ ਕੀ 30 ਸਾਲ ਤੱਕ ਲਈ ਕਾਨੂੰਨੀ ਹਨ? ਮੈਨੂੰ ਆਸ ਹੈ ਕਿ ਉਹ ਮੈਨੂੰ ਕਦੇ ਵੀ $190,000 ਨਹੀਂ ਦੇਣਗੇ। ਮੈਨੂੰ ਟੈਕਸ ਦੇਣਾ ਪਵੇਗਾ ਜੇਕਰ ਉਹ ਮੈਨੂੰ ਮੂਲਧਨ ਦਿੰਦੇ ਹਨ, ਤੇ ਇਸ ਤੋਂ ਇਲਾਵਾ 30 ਸਾਲ ਦੇ ਸਮੇਂ ਅੰਦਰ $190,000 ਦਿੱਤੇ ਜਾਣ ਨਾਲ ਕੁੱਲ ਆਮਦਨ $5,00,000 ਤੋਂ ਜ਼ਿਆਦਾ ਹੁੰਦੀ ਹੈ। ਮੈਨੂੰ ਲੋਕੀ ਪੁੱਛਦੇ ਹਨ ਕਿ ਕੀ ਹੋਵੇਗਾ ਜੇਕਰ ਕੋਈ ਆਦਮੀ ਪੈਸੇ ਨਹੀਂ ਚੁਕਾਏ? ਇਸ ਤਰ੍ਹਾਂ ਹੁੰਦਾ ਹੈ ਤਾਂ ਇਹ ਇੱਕ ਚੰਗੀ ਖਬਰ ਹੈ। 1994 ਤੋਂ 1997 ਤੱਕ ਫੀਨਿਕਸ ਰੀਅਲ ਅਸਟੇਟ ਬਾਜ਼ਾਰ ਦੇਸ਼ 'ਚ ਸਭ ਤੋਂ ਜ਼ਿਆਦਾ ਗਰਮ ਬਾਜ਼ਾਰ ਸਾਬਿਤ ਹੋਇਆ। ਉਸ ਨੇ $60,000 ਦੇ ਘਰ ਨੂੰ ਦੁਬਾਰਾ $70,000 'ਚ ਵੇਚਿਆ ਜਾ ਸਕਦਾ ਹੈ ਤੇ ਇੱਕ ਵਾਰੀ ਫਿਰ ਤੋਂ $2,500 ਪ੍ਰੋਸੈਸਿੰਗ ਫੀਸ ਦੇ ਤੌਰ 'ਤੇ ਵਸੂਲੇ ਜਾ ਸਕਦੇ ਹਨ। ਨਵੇਂ ਖਰੀਦਦਾਰ ਦੇ ਵਾਸਤੇ ਵੀ ਇਹ ਮੁਫਤ ਦਾ ਸੌਦਾ ਹੋਵੇਗਾ ਤੇ ਇਹ ਪ੍ਰਕਿਰਿਆ ਚੱਲਦੀ ਰਹਿ ਸਕਦੀ ਹੈ। ਜਦੋਂ ਮੈਂ ਪਹਿਲੀ ਵਾਰੀ ਘਰ ਵੇਚਿਆ ਸੀ ਤਾਂ ਮੈਂ ਕੇਵਲ $2,000 ਖਰਚ ਕੀਤੇ ਸਨ। ਤਕਨੀਕੀ ਨਜ਼ਰੀਏ ਨਾਲ ਇਸ ਸੌਦੇ 'ਚ ਮੇਰਾ ਇੱਕ ਵੀ ਪੈਸਾ ਖਰਚ ਨਹੀਂ ਸੀ ਹੋਇਆ। ਨਿਵੇਸ਼ ਉੱਤੇ ਮੇਰੀ ਵਸੂਲੀ ਅਨੰਤ ਸੀ। ਇਹ ਇੱਕ ਉਦਾਹਰਨ ਹੈ ਕਿ ਪੈਸਾ ਕੋਲ ਨਾ ਹੋਣ ਦੇ ਵੀ ਬਾਵਜੂਦ ਬਹੁਤ ਸਾਰਾ ਪੈਸੇ ਕਿਵੇਂ ਕਮਾਇਆ ਜਾ ਸਕਦਾ ਹੈ। ਦੂਜੇ ਸੌਦੇ 'ਚ ਦੁਬਾਰਾ ਵੇਚੇ ਜਾਣ ਉੱਤੇ ਮੈਂ $2,000 ਆਪਣੀ ਜੇਬ ਵਿੱਚ ਪਾਉਂਦਾ ਹਾਂ ਤੇ ਲੋਨ ਨੂੰ 30 ਸਾਲਾਂ ਤੱਕ ਫਿਰ ਤੋਂ ਵਧਾ ਦਿੰਦਾ ਹਾਂ। ਨਿਵੇਸ਼ 'ਤੇ ਮੇਰੀ ਵਾਪਸੀ ਕੀ ਹੋਵੇਗੀ ਜੇਕਰ ਮੈਂ ਬਿਨਾਂ ਪੈਸਿਆਂ ਦੇ ਪੈਸੇ ਬਣਾਉਂਦਾ ਹਾਂ? ਮੈਂ ਨਹੀਂ ਜਾਣਦਾ, ਪਰ ਇਹ $100 ਹਰ ਮਹੀਨੇ ਬਚਾਉਣ ਤੋਂ ਤਾਂ ਬਿਹਤਰ ਹੀ ਹਨ। $100 ਹਰ ਮਹੀਨੇ ਦਰਅਸਲ $150 ਹਰ ਮਹੀਨੇ ਦੀ ਰਕਮ ਹੈ, ਕਿਉਂਕਿ 40 ਸਾਲਾਂ ਤੱਕ ਇਸ 'ਤੇ 5% ਟੈਕਸ ਲੱਗ ਚੁੱਕਿਆ ਹੈ ਤੇ ਇੱਕ ਵਾਰ ਫਿਰ ਤੁਹਾਡੇ 'ਤੇ 5% ਟੈਕਸ ਲੱਗਦਾ ਹੈ। ਇਹ ਕਰਨਾ ਬੜੀ ਬੁੱਧੀਮਾਨੀ ਦੀ ਗੱਲ ਨਹੀਂ ਹੈ। ਇਹ ਸੁਰੱਖਿਅਤ ਹੋ ਸਕਦਾ ਹੈ, ਪਰ ਇਹ ਸਮਾਰਟ ਨਹੀਂ ਹੈ।
ਅੱਜ 1997 'ਚ ਜਦੋਂ ਮੈਂ ਇਹ ਕਿਤਾਬ ਲਿਖ ਰਿਹਾ ਹਾਂ, ਤਾਂ ਬਾਜ਼ਾਰ ਦੀ ਸਥਿਤੀਆਂ 5 ਸਾਲ ਦੀ ਸਥਿਤੀਆਂ ਤੋਂ ਪੂਰੀ ਤਰ੍ਹਾਂ ਵੱਖਰੀਆਂ ਹਨ। ਫੀਨਿਕਸ ਦਾ ਰੀਅਲ ਅਸਟੇਟ ਬਾਜ਼ਾਰ ਪੂਰੇ ਅਮਰੀਕਾ ਦੀ ਈਰਖਾ ਦਾ ਕੇਂਦਰ ਬਣਿਆ ਹੋਇਆ ਹੈ। ਜਿਹੜਾ ਘਰ ਅਸੀਂ ਉਸ ਵਕਤ $60,000 'ਚ ਵੇਚਿਆ ਸੀ, ਅੱਜ ਉਸ ਦੀ ਕੀਮਤ $1,10,000 ਹੋ ਚੁੱਕੀ ਹੈ। ਹੁਣ ਵੀ ਇਹੋ ਜਿਹੇ ਮੌਕੇ ਹਨ, ਪਰ ਹੁਣ ਉਹਨਾਂ ਦੀ ਤਲਾਸ਼ ਕਰਨ 'ਚ ਮੈਨੂੰ ਬੜੇ ਪੈਸੇ ਤੇ ਸਮਾਂ ਖਰਚਣਾ ਪੈਂਦਾ ਹੈ। ਉਹ ਦੁਰਲੱਭ ਹੈ, ਪਰ ਅੱਜ ਹਜ਼ਾਰਾਂ ਖਰੀਦਦਾਰ ਇਹਨਾਂ ਸੌਦਿਆਂ ਦੀ ਤਲਾਸ਼ ਵਿੱਚ ਭਟਕ ਰਹੇ ਤੇ ਬਹੁਤ ਘੱਟ ਸਿਆਣਪ ਭਰੇ ਮੌਕੇ ਮੌਜੂਦ ਹਨ। ਬਾਜ਼ਾਰ ਬਦਲ ਚੁੱਕਿਆ ਹੈ, ਇਹ ਅੱਗੇ ਵਧਣ ਦਾ ਸਮਾਂ ਹੈ ਤੇ ਸੰਪਤੀ ਵਾਲੇ ਕਾਲਮ ਵਿੱਚ ਦੂਜੇ ਮੌਕੇ ਲੱਭਣ ਦਾ। ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਇਹ ਕਾਨੂੰਨ ਦੇ ਖਿਲਾਫ਼ ਹੈ, ਤੁਸੀਂ ਝੂਠ ਬੋਲ ਰਹੇ ਹੋ। ਮੈਂ ਇਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਨੂੰ ਜ਼ਿਆਦਾ ਸੁਣਦਾ ਹਾਂ ਤੇ ਕੀ ਤੁਸੀਂ ਮੈਨੂੰ ਇੰਝ ਕਰਨ ਦਾ ਤਰੀਕਾ ਦੱਸ ਸਕਦੇ ਹੋ? ਗਣਿਤ ਸੌਖਾ ਹੈ, ਇਸ ਵਾਸਤੇ ਤੁਹਾਨੂੰ ਬੀਜਗਣਿਤ ਜਾਂ ਕੈਲਕੂਲੇਟਰ ਦੀ ਲੋੜ ਨਹੀਂ ਹੈ। ਮੈਂ ਜ਼ਿਆਦਾ ਇਸ ਕਰਕੇ ਨਹੀਂ ਲਿਖਦਾ ਕਿਉਂਕਿ ਐਸਕਰੋ ਕੰਪਨੀ ਕਾਨੂੰਨੀ ਪੌਦਿਆਂ ਨੂੰ ਸੰਭਾਲਦੀ ਹੈ ਅਤੇ ਭੁਗਤਾਨ ਦੀ ਸੇਵਾ ਨੂੰ ਵੀ। ਕਿਉਂਕਿ ਐਸਕਰੋ ਕੰਪਨੀ ਕਾਨੂੰਨੀ ਮੁੱਦਿਆਂ ਨੂੰ ਸੰਭਾਲਦੀ ਹੈ ਅਤੇ ਭੁਗਤਾਨ ਦੀ ਸੇਵਾ ਨੂੰ ਵੀ। ਮੈਨੂੰ ਛੱਤ ਜਾਂ ਟਾਇਲਟ ਠੀਕ ਕਰਵਾਉਣ ਦੀ ਝੰਜਟ ਵੀ ਨਹੀਂ ਚੁੱਕਣੀ ਪੈਂਦੀ, ਕਿਉਂਕਿ ਇਹ ਕੰਮ ਘਰ ਦੇ ਮਾਲਕ ਦਾ ਹੈ। ਇਹ ਉਹਨਾਂ ਦਾ ਘਰ ਹੈ। ਕਦੇ-ਕਦਾਈਂ ਕੋਈ ਪੈਸਾ ਨਹੀਂ ਚੁਕਾਉਣਾ ਪੈਂਦਾ ਤੇ ਇਹ ਚੰਗਾ ਵੀ ਹੁੰਦਾ ਹੈ, ਕਿਉਂਕਿ ਉਸ 'ਚ ਲੇਟ ਫੀਸ ਮਿਲਦੀ ਹੈ। ਜਾਂ ਤਾਂ ਉਹ ਘਰ ਛੱਡ ਕੇ ਚਲੇ ਜਾਂਦੇ ਹਨ ਤੇ ਪ੍ਰਾਪਰਟੀ ਇੱਕ ਵਾਰ ਫਿਰ ਤੋਂ ਵੇਚ ਦਿੱਤੀ ਜਾਂਦੀ ਹੈ। ਕੋਰਟ ਸਿਸਟਮ ਇਹ ਸਾਰਾ ਕੁਝ ਸੰਭਾਲ ਲੈਂਦਾ ਹੈ। ਹੋ ਸਕਦਾ ਹੈ ਇਹ ਤੁਹਾਡੇ ਇਲਾਕੇ 'ਚ ਕੰਮ ਨਾ ਕਰੇ, ਬਾਜ਼ਾਰ ਦੀ ਸਥਿਤੀ ਅਲੱਗ ਹੋ ਸਕਦੀ ਹੈ, ਪਰ ਇਹ ਉਦਾਹਰਨ ਦਰਸਾਉਂਦਾ ਹੈ ਕਿ ਕਿਵੇਂ ਇੱਕ ਸੌਖੀ ਵਿੱਤੀ ਪ੍ਰਕਿਰਿਆ ਕੁਝ ਹੀ ਸਮੇਂ ਅੰਦਰ ਲੱਖਾਂ ਡਾਲਰ ਬਣਾ ਸਕਦੀ ਹੈ, ਜਿਸ ਨੂੰ ਬਣਾਉਣ ਵਿੱਚ ਬਹੁਤ ਜ਼ਿਆਦਾ ਪੈਸਾ ਵੀ ਨਹੀਂ ਲੱਗਦਾ ਅਤੇ ਖਤਰਾ ਵੀ ਘੱਟ ਹੁੰਦਾ ਹੈ। ਇਹ ਐਗਰੀਮੈਂਟ ਤੋਂ ਬਣਾਏ ਜਾਣ ਵਾਲੇ ਪੈਸਿਆਂ ਦੀ ਮਿਸਾਲ ਹੈ। ਜਿਨ੍ਹਾਂ ਕੋਲ ਵੀ ਹਾਈ ਸਕੂਲ ਤੱਕ ਦੀ ਸਿੱਖਿਆ ਹੈ, ਉਹ ਇਸ ਤਰ੍ਹਾਂ ਕਰ ਸਕਦੇ ਹਨ। ਪਰ ਜ਼ਿਆਦਾਤਰ ਲੋਕ ਇਸ ਤਰ੍ਹਾਂ ਨਹੀਂ ਕਰਦੇ। ਜ਼ਿਆਦਾਤਰ ਲੋਕ ਮਿਹਨਤ ਕਰੋ ਅਤੇ ਪੈਸੇ ਬਚਾਓ ਦੀ ਪੁਰਾਣੀ ਸਲਾਹ ਸੁਣਦੇ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।